ਗੁਰਦਾਸਪੁਰ ਦੇ ਪ੍ਰਸਿੱਧ ਮੰਦਰ ਮਾਈ ਦੇ ਮੰਦਰ ਵਿੱਚ ਬਣੇ ਮਾਈ ਦਾ ਤਲਾਬ ਵਿੱਚ ਪਿਛਲੇ ਲੰਬੇ ਸਮੇਂ ਤੋਂ ਕੁਝ ਨਸ਼ੇੜੀ ਅਤੇ ਜੂਆ ਖੇਲਣ ਵਾਲਿਆਂ ਦਾ ਬੋਲਬਾਲਾ ਸੀ, ਜਿਸ ਤੋਂ ਲਾਗੇ ਰਹਿਣ ਵਾਲੇ ਲੋਕ ਬਹੁਤ ਹੀ ਪਰੇਸ਼ਾਨ ਸਨ। ਇਸ ਪਰੇਸ਼ਾਨੀ ਦੇ ਹੱਲ ਲਈ ਲੋਕਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਕਈ ਵਾਰ ਗੁਹਾਰ ਵੀ ਲਗਾਈ ਗਈ, ਪਰ ਕੋਈ ਹੱਲ ਨਾ ਨਿਕਲਿਆ। ਹੁਣ ਤੰਗ ਆਏ ਲੋਕਾਂ ਵੱਲੋਂ ਸ਼ਿਵ ਸੈਨਾ ਨੇਤਾ ਹਰਵਿੰਦਰ ਸੋਨੀ ਨਾਲ ਮਿਲ ਕੇ ਡਾਂਗ ਚਲਾਊ ਮੁਹਿੰਮ ਸ਼ੁਰੂ ਕੀਤੀ ਗਈ ਹੈ। ਆਓ ਦੇਖਦੇ ਹਾਂ ਇੱਕ ਰਿਪੋਰਟ।
ਭੈਣ ਜੀ ਸਹੀ ਕਹਿਣ ਡੇ ਆ।
ਬੋਲੋ ਸ਼ੰਕਰ ਭਗਵਾਨ ਕੀ।
ਜੈ।
ਅੱਜ ਅਸੀਂ ਮਾਈ ਕਾ ਤਲਾਬ ਮੰਦਿਰ ਦੇ ਵਿੱਚ ਆਏ ਆ, ਕਿਉਂਕਿ ਥੋੜੇ ਦਿਨ ਪਹਿਲਾਂ ਸਾਡੇ ਪੱਤਰ ਪਹਿਲਾਂ ਮੈਂ ਵੀ ਵੀਡੀਓ ਲਾਈਵ ਕੀਤਾ ਸੀਗਾ। ਉਸ ਤੋਂ ਬਾਅਦ ਸਾਡੇ ਪੱਤਰਕਾਰ ਜੀ ਸ਼ਰਮਾ ਜੀ ਬਹੁਤ ਵਧੀਆ ਇਨਸਾਨ ਨੇ, ਉਹਨਾਂ ਨੇ ਇੱਕ ਬਹੁਤ ਹੀ ਇਸ ਮੁੱਦਾ ਉਠਾਇਆ ਸੀਗਾ ਕਿ ਇਹ ਮਾਈ ਵਾਲਾ ਮੰਦਿਰ ਤੇ ਅਸੀਂ ਮੰਦਿਰ ਕਹਿਣ ਨੂੰ ਤੇ ਮੰਦਿਰ ਕਹਿ ਦਿੰਦੇ ਆ, ਪਰ ਇਹ ਤੇ ਨਸ਼ਿਆਂ ਦਾ ਗੜ੍ਹ ਬਣਿਆ ਹੋਇਆ। ਇੱਥੇ ਨਸ਼ੇ ਜੂਏ ਸਰੇਆਮ ਚੱਲਦੇ ਪਏ ਨੇ ਤੇ ਪ੍ਰਸ਼ਾਸਨ ਅੰਨਾ ਹੋਇਆ ਪਿਆ ਵਾ। ਔਰ ਜਦ ਕਿ ਬੜੀ ਵਾਰੀ ਐਸਐਚਓ ਸਾਹਿਬ ਨੂੰ ਮੈਂ ਆਪ ਖੁਦ ਮੈਂ ਦੋ ਤਿੰਨ ਵਾਰੀ ਫੋਨ ਕਰ ਚੁੱਕਾ, ਉਹਨਾਂ ਨੂੰ ਕਹਿ ਦਿੱਤਾ ਕਿ ਪੀਸੀਆਰ ਇੱਥੇ ਫੇਰਾ ਮਾਰ ਲਓ, ਇੱਥੇ ਲੇਡੀਜ਼ ਆਉਂਦੀਆਂ, ਦੇਖੋ ਤੁਹਾਡੇ ਸਾਹਮਣੇ ਲੇਡੀਜ਼ ਆਈਆਂ ਹੀ ਆ, ਲੇਕਿਨ ਇੱਥੇ ਨਸ਼ੇ ਦਾ ਦੇਖੋ ਦੇਖੋ ਜਗ੍ਹਾ ਜਗ੍ਹਾ ਤੇ ਰੈਪਰ ਪਏ ਹੋਣਗੇ ਨਸ਼ੇ ਦੇ, ਠੀਕ ਹੈ ਨਾ, ਬਹੁਤ ਜ਼ਿਆਦਾ ਚੱਲਦਾ ਪਿਆ।
ਅੱਜ ਹਾਂਜੀ ਬਹੁਤ ਜ਼ਿਆਦਾ। ਅੱਜ ਉਹਨਾਂ ਨੂੰ ਪਤਾ ਲੱਗ ਗਿਆ ਖਰੇ ਤੁਸੀਂ।
ਸੋ ਅੱਜ ਮੈਂ ਇਹ ਇੱਕ ਮੁਹਿੰਮ ਸ਼ੁਰੂ ਕਰ ਰਹੇ ਹਾਂ ਆਪਾਂ। ਸਾਡੇ ਡਾਕਟਰ ਸਾਹਿਬ, ਸਾਡੇ ਡਾਕਟਰ ਗੋਲਡੀ ਜੀ ਵੀ ਆਏ ਨੇ, ਸਾਡੇ ਅਨਿਲ ਜੀ ਵੀ ਆਏ ਨੇ, ਇੱਥੋਂ ਦੇ ਲੋਕਲ ਬਾਸ਼ਿੰਦੇ ਵੀ ਇੱਥੇ ਹੀ ਨੇ ਔਰ ਅ, ਮਾਤਾਵਾਂ ਭੈਣਾਂ ਵੀ ਸਾਡੇ ਨਾਲ ਨੇ। ਅਸੀਂ ਇੱਕ ਮੁਹਿੰਮ ਸ਼ੁਰੂ ਕਰ ਰਹੇ ਹਾਂ, ਡਾਂਗ ਫੇਰੋ ਮੁਹਿੰਮ। ਡਾਂਗ ਫੇਰੋ ਮੁਹਿੰਮ ਕਿੱਦਾਂ ਕਿ ਜੇ ਕੋਈ ਹੁਣ ਇੱਥੇ ਕੋਈ ਨਸ਼ਾ ਕਰਨ ਆ ਗਿਆ, ਅਸੀਂ ਹੁਣ ਪੁਲਿਸ ਪ੍ਰਸ਼ਾਸਨ ਦੇ ਉਹਦੇ ਉਹਨਾਂ ਦੇ ਵੇਟ 'ਚ ਨਹੀਂ ਰਹਿਣਾ। ਹੁਣ ਅਸੀਂ ਆਪ ਡਾਂਗ ਫੇਰਨੀ ਸ਼ੁਰੂ ਕਰਨ ਲੱਗੇ ਹਾਂ ਔਰ ਉਸ ਤੋਂ ਬਾਅਦ ਸਾਨੂੰ ਪ੍ਰਸ਼ਾਸਨ ਜਿਹੜਾ ਵਾ ਨਾ, ਉਹ ਸਾਨੂੰ ਕੋਈ ਲਾਂਭਾ ਨਾ ਦੇਵੇ ਔਰ ਨਾ ਹੀ ਸਾਡੇ ਤੇ ਕੋਈ ਕਾਰਵਾਈ ਕਰਵਾਏ। ਕਿਉਂ? ਕਾਰਨ ਇਹ ਕਾਰਵਾਈ ਜੇ ਸਾਡੇ ਤੇ ਕਰਵਾਉਣ ਵਾਸਤੇ ਕਹਿਣਗੇ ਨਾ, ਤੇ ਪਹਿਲਾਂ ਕਾਰਵਾਈ ਉਹਨਾਂ ਤੇ ਆਪਣੇ ਤੇ ਹੋਣੀ ਚਾਹੀਦੀ ਹੈ, ਜਿਨ੍ਹਾਂ ਨੂੰ ਕਈ ਵਾਰੀ ਇੰਟੀਮੇਸ਼ਨ ਦੇ ਚੁੱਕੇ ਹਾਂ ਅਸੀਂ, ਲੇਕਿਨ ਇੱਥੇ ਕੋਈ ਵੜਦਾ ਨਹੀਂ। ਹੁਣ ਇਹ ਭੈਣਾਂ ਤੁਹਾਨੂੰ ਦੱਸਣਗੀਆਂ।
ਮੈਂ ਦੱਸਣੀ ਤੁਹਾਨੂੰ ਵੀ ਮੈਂ ਉਹ ਇੱਥੇ ਲੰਘਦੀ ਲੰਘਦੀ ਨਾ, ਜਦ ਤੁਸੀਂ ਮੈਨੂੰ ਰਾਤ ਬੋਲਾਂ ਮੈਂ ਬੋਲੀ ਤੇ ਮੈਂ ਕਿਹਾ ਵੀ ਇੱਥੇ ਪੁਲਿਸ ਵਾਲੇ ਬਿਠਾਣੇ ਆ। ਕਹਿੰਦਾ ਉਹ ਕੀ ਕਰਨਗੇ ਸਾਡਾ, ਉਹ ਕਹਿੰਦੇ ਖੇਡੀ ਜਾਓ, ਸਾਡਾ ਹਿੱਸਾ ਦੇਈ ਜਾਓ।
ਅੱਛਾ, ਦੇਖੋ ਕਿੰਨੀ ਵੱਡੀ ਗੱਲ ਹੈ ਕਿ ਉਹ ਕਹਿੰਦੇ ਕਿ ਤੁਸੀਂ ਇਹ ਕੰਮ ਕਰੀ ਜਾਓ।
ਤੁਸੀਂ ਖੇਡੀ ਜਾਓ, ਸਾਡਾ ਹਿੱਸਾ ਦੇਈ ਜਾਓ। ਤੇ
ਬੜੀ ਬੜੀ ਵੱਡੀ ਗੱਲ ਹੈ ਤੇ ਕਿ ਤੁਸੀਂ ਸਾਡਾ ਹਿੱਸਾ ਦੇ ਰਹੇ ਹੋ ਤੇ ਤੁਸੀਂ ਜੋ ਮਨ ਕਰਨਾ ਕਰੀ ਜਾਓ।
ਮੈਂ ਖੇਡੀ ਜਾਓ ਇੱਥੇ ਜਾਨਿਆਂ ਨੂੰ ਕੀ ਲੈਣਾ।
ਹੁਣ ਇਹ ਇਹ ਕੋਈ ਰਾਜਨੀਤੀ ਨਾਲ ਪ੍ਰੇਰਿਤ ਬਿਆਨ ਨਹੀਂ ਹੈਗਾ, ਇੱਕ ਆਮ ਵਿਅਕਤੀ ਦਾ ਬਿਆਨ ਹੈਗਾ ਵੈ। ਔਰ ਤੁਸੀਂ ਇਹ ਸਮਝੋ ਸ਼ਰਧਾਲੂਆਂ ਦਾ ਜਿਹੜੇ ਇੱਥੇ ਰੋਜ਼ ਸੈਰ ਕਰਦੇ ਨੇ।
ਨਹੀਂ ਪੁੱਛੋ ਇਹ ਵੀ ਤਾਂ ਰੋਜ਼ ਤੂੰ ਬਹਿਣਾ ਹੀ ਇੱਥੇ ਪੁੱਤਰ, ਬਹਿਣਾ ਹੀ ਹੈ ਨਾ, ਪਰ ਨਹੀਂ ਉੱਥੇ ਖੇਡਦਾ ਤੇ ਇੱਥੇ ਬਣਦਾ। ਚਲੋ ਬਹਿਣ ਵਾਸਤੇ ਜਗ੍ਹਾ ਬਣੀ ਤੇ ਬਿਠਾਓ, ਪਰ ਇਹ ਥੋੜੀ ਬਿਠਾਓ ਸਾਰੇ ਜ਼ਮਾਨੇ ਦੇ ਲ- ਨਸ਼ੇੜੀ ਇੱਥੇ ਆ ਕੇ ਬਹਿ ਜਾਣ ਤੇ ਤਾਸ਼ਾ ਖੇਡੀ ਜਾਣ ਤੇ ਜੂਏ ਖੇਡੀ ਜਾਣ ਹੈਂ।
ਸੋ ਇਹ ਹੁਣ ਸਮਝ ਲਓ ਕਿ ਡੰਡਾ ਫੇਰੋ।
ਆਹ ਵੇਖੋ ਭੈਣ ਜੀ, ਤੁਸੀਂ ਆਓ ਆਓ ਤੇ।
ਪੜੇ ਜੀ ਆ ਤੁਸੀਂ ਇਹ ਤੋਂ ਪੜੇ।